ਨਿਊਜ਼ੀਲੈਂਡ 'ਚ ਵਾਪਰੀ ਅੱਤਵਾਦੀ ਘਟਨਾ ਦਾ ਸੇਕ ਹਾਲੇ ਮੱਠਾ ਵੀ ਨਹੀਂ ਹੋਇਆ ਸੀ ਕਿ ITALY ਵਰਗੇ ਸ਼ਾਂਤ ਤੇ ਪਿਆਰ ਦਾ ਸੁਨੇਹਾ ਦੇਣ ਵਾਲੇ ਦੇਸ਼ ਤੋਂ ਇੱਕ ਦਿਲ ਕੰਬਾਊ ਖਬਰ ਸਾਹਮਣੇ ਆ ਗਈ। ITALY ਸਰਕਾਰ ਦੀਆਂ ਪ੍ਰਵਾਸੀ ਵਿਰੋਧੀ ਨੀਤੀਆਂ ਤੋਂ ਤੰਗ ਆ ਕੇ ਇੱਕ ਅਫ਼ਰੀਕੀ ਮੂਲ ਦੇ ਵਿਅਕਤੀ Oceania Sai ਵੱਲੋਂ ਬੱਚਿਆਂ ਨਾਲ ਭਰੀ ਹੋਈ ਸਕੂਲੀ ਬੱਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਮੀਡੀਆ ਰਿਪੋਰਟਾਂ ਅਨੁਸਾਰ ਮੁਲਜ਼ਮ ਨੇ ITALY ਦੇ ਸ਼ਹਿਰ ਕਿਰਮੋਨਾ ਦੇ ਇੱਕ ਮਿਡਲ ਸਕੂਲ ਦੇ 51 ਮਾਸੂਮ ਵਿਦਿਆਰਥੀਆਂ ਨਾਲ ਭਰੀ ਬੱਸ ਨੂੰ ਡਰਾਈਵਰ ਸਮੇਤ ਅਗਵਾ ਕਰ ਲਿਆ। ਤਕਰੀਬਨ 40 ਮਿੰਟ ਤੱਕ ਬੱਚੇ ਇਸ ਅੱਤਵਾਦ ਦਾ ਖੌਫ ਸਹੇੜਦੇ ਰਹੇ। ਮੁਲਜ਼ਮ ਸਈ ਨੇ ਬੱਸ ਵਿੱਚ ਮੌਜੂਦ ਇੱਕ ਅਧਿਆਪਕ ਨੂੰ ਬੱਚਿਆਂ ਦੇ ਫੋਨ ਜ਼ਬਤ ਕਰਨ ਲਈ ਕਿਹਾ, ਪਰ ਤਦ ਤੱਕ ਇੱਕ 13 ਸਾਲਾ ਬੱਚਾ ਬੜੀ ਹੀ ਚਲਾਕੀ ਨਾਲ ਇਸ ਸਾਰੀ ਘਟਨਾ ਦਾ ਪੁਲਿਸ ਨੂੰ ਜਾਣਕਾਰੀ ਦੇ ਚੁੱਕਿਆ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਇਟਾਲਵੀ ਪੁਲਿਸ ਬੱਚਿਆਂ ਨੂੰ ਬਚਾਉਣ ਲਈ ਕਾਰਵਾਈ ਵਿੱਚ ਜੁਟ ਗਈ। ਇਸ ਤੋਂ ਪਹਿਲਾਂ ਕਿ ਅਗਵਾਕਾਰ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਪਹੁੰਚਾਉਂਦਾ, ਸਥਾਨਕ ਪੁਲਿਸ ਨੇ ਬੱਸ ਦੇ ਸ਼ੀਸ਼ੇ ਤੋੜ ਕੇ ਸਭ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ, ਪਰ ਇੰਨੇ ਵਿੱਚ ਮੁਲਜ਼ਮ ਨੇ ਬੱਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਪੁਲਿਸ ਵੱਲੋਂ ਸਾਰੇ ਬੱਚੇ ਸੁਰੱਖਿਅਤ ਬਚਾ ਲਏ ਗਏ। ਇਸ ਤੇ ਬੱਚਿਆਂ ਨੇ ਪੁਲਿਸ ਦਾ ਉਚੇਚਾ ਧੰਨਵਾਦ ਕਰਦਿਆਂ ਆਖਿਆ ਕਿ ਅਗਵਾਕਾਰ ਉਹਨਾਂ ਨੂੰ ਪੈਟਰੋਲ ਨਾਲ ਸਾੜਨਾ ਚਾਹੁੰਦਾ ਸੀ ਤੇ ਉਹ ਇਹ ਕੰਮ ਮਿਲਾਨ ਦੇ ਏਅਰਪੋਰਟ ਵਾਲੀ ਸੜਕ ਤੇ ਜਾ ਕੇ ਕਰਨਾ ਚਾਹੁੰਦਾ ਸੀ। ਇੱਕ ਬੱਚੇ ਦੀ ਸਮਝਦਾਰੀ ਤੇ ਇਟਾਲਵੀ ਪੁਲਿਸ ਦੀ ਦਿਮਾਗੀ ਕਾਰਵਾਈ ਨਾਲ ਮੁਲਜ਼ਮ ਆਪਣੇ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋ ਸਕਿਆ। ਜ਼ਿਕਰਯੋਗ ਹੈ, Oceania Sai ਮੂਲ ਰੂਪ ਤੋਂ ਅਫਰੀਕੀ ਮੁਲਕ ਸੈਨੇਗਲ ਦਾ ਹੈ, ਪਰ 2004 'ਚ ਉਹ ਇਟਾਲਵੀ ਨਾਗਰਿਕ ਹਾਸਲ ਕਰ ਚੁੱਕਿਆ ਹੈ। ਫਿਲਹਾਲ ਮੁਲਜ਼ਮ Oceania Sai ਹੁਣ ਪੁਲਿਸ ਦੀ ਗ੍ਰਿਫਤ ਵਿੱਚ ਹੈ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।